ਮੁਕੱਦਮੇ ਦੇ ਵਿੱਚ ਫੜਿਆ ਗਿਆ ਜੀ, ਕੀ ਸਾਰੀ ਕਹਾਣੀ ਹੈ, ਕੀ ਨਾਂ ਇਹਨਾਂ ਦਾ?
ਇਹ ਮੁਕੱਦਮਾ ਨੰਬਰ ਹੈਗਾ ਚੌਂਤੀ ਬਟਾ ਚੌਵੀ।
ਹਾਂਜੀ।
ਇਹਨੇ ਇਹ ਆਪਣੇ ਸੂਰਜ ਸਠਿਆਲੀ ਸਠਿਆਲੀ ਦਾ ਰਹਿਣ ਵਾਲਾ ਵਾ। ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਸੀ ਕਾਨੂੰਨ ਦਾ, ਪਰ ਇਹਨਾਂ ਧਾਰੀਵਾਲ ਕਿਰਪਾ ਓਵਰਸੀਜ਼ ਦੇ ਨਾਂ ਤੇ ਜਾਲੀ ਦਫ਼ਤਰ ਖੋਲਿਆ ਤੇ ਦੋ ਲੱਖ ਅੱਸੀ ਹਜ਼ਾਰ ਰੁਪਇਆ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਹਨੇ ਮਦਈ ਦੇ ਨਾਲ ਠੱਗੀ ਮਾਰੀ।
ਹਾਂ।
ਇੱਕ ਮਦਈ, ਇੱਕ ਨਾਲ ਉਸਦਾ ਸਾਲਾ ਸੀ ਦਲਜੀਤ ਸਿੰਘ ਅੰਮ੍ਰਿਤਸਰ ਦਾ। ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਇਆ ਤੇ ਉਹਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਲੀ ਵੀਜ਼ੇ ਦੇ ਦਿੱਤੇ। ਤੇ ਉਹਦੇ ਵਿੱਚ ਇਹਨੂੰ ਅੱਜ ਮਿਤੀ ਬਾਰਾਂ ਦੋ ਨੂੰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ ਵਾ।
ਇਹ
ਦੋ ਦੋਸ਼ੀ ਨੇ, ਇੱਕ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੀ ਰਿਟਰਨ ਬੇਲ ਹਾਈ ਕੋਰਟ ਵਿੱਚੋਂ ਹੋਈ ਆ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ।
ਕੀ ਨਾਂ ਹੈ ਇਹਦਾ ਤੇ ਕਿੱਥੋਂ ਰਹਿਣ ਵਾਲਾ ਇਹ?
ਇਹ ਸੂਰਜ ਸਠਿਆਲੀ ਪੁੱਤਰ ਮਨੋਹਰ ਲਾਲ ਹੈ, ਵਾਸੀ ਪਿੰਡ ਸਠਿਆਲੀ, ਥਾਣਾ ਕਾਨੂੰਨ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ।
ਇਹ ਕਿੰਨੀ ਕੁ ਦੇਰ ਤੋਂ ਇਹ ਕੰਮ ਕਰਦਾ ਸੀ ਇਹ?
ਇਹ ਹੁਣ ਛਾਣਬੀਣ ਕਰ ਰਹੇ ਆ ਆਪਾਂ, ਇਹਦਾ ਰਿਮਾਂਡ ਲਿਆ ਇੱਕ ਦਿਨ ਦਾ ਤੇ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ। ਇਹਦਾ ਅਜੇ ਉਹ ਬਾਅਦ ਹੀ ਖੁਲਾਸਾ ਹੋਏਗਾ ਸਾਰੀ ਗੱਲ।
ਕਿੰਨੇ ਜਾਣੇ ਸੀ ਇਹਦੇ ਨਾਲ? ਦੂਸਰਾ ਸਾਥੀ ਕੀ ਕੀ ਇਹਦਾ ਨਾਂ, ਉਹਦਾ ਕੀ ਨਾਂ ਆ?
ਉਹ ਬੰਟੀ ਉਰਫ ਵਾਰਸ, ਉਹ ਵੀ ਇਹਦੇ ਚਾਚੇ ਤਾਏ ਦਾ ਪੁੱਤਰ ਵਾ, ਸਠਿਆਲੀ ਪਿੰਡ ਤੋਂ।
ਜਿਹੜੀ ਇਹਨਾਂ ਨੇ ਕੰਪਨੀ ਬਣਾਈ ਸੀ, ਜਿਹੜਾ ਤੁਸੀਂ ਨਾਂ ਲਿਆ ਆ, ਉਹ ਰਜਿਸਟਰਡ ਸੀ ਕਿ ਅਨਰਜਿਸਟਰਡ ਸੀ?
ਨਹੀਂ, ਆਨਰ ਕਿਰਪਾ ਓਵਰਸੀਜ਼ ਇਹਨਾਂ ਨੂੰ ਹੈਗਾ ਆਰ ਐਸ ਟ੍ਰੇਡ ਸੈਂਟਰ ਦੇ ਨਾਂ ਤੇ ਡੀਸੀ ਦਫ਼ਤਰ ਵੱਲੋਂ ਟਰੈਵਲ ਏਜੰਸੀ ਦੀ ਇਹਨਾਂ ਨੇ ਮਤਲਬ ਲਾਇਸੈਂਸ ਲਿਆ ਸੀ, ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਅਹ, ਕਿਰਪਾ ਓਵਰਸੀਜ਼ ਦੇ ਨਾਂ ਤੇ ਨਾਲ ਮਤਲਬ ਪੇਜ ਬਣਾਇਆ ਹੋਇਆ ਸੀ।
ਯੂਜ਼ ਕੀਤਾ ਯੂਜ਼ ਕੀਤਾ ਉਹਨਾਂ ਨੇ?
ਤੇ ਹਾਂ, ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀਜ਼ੇ ਅਹ, ਜਾਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ।
ਹਾਂ।
ਤੇ
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇੱਕ?
ਅਹ, ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਵਾ, ਕੋਈ ਲਾਇਸੈਂਸ ਜਾਂ ਸੈਂਟਰ ਗਵਰਨਮੈਂਟ ਵੱਲੋਂ ਉਹਦੇ ਕੋਲ ਹੈਗਾ ਵਾ, ਉਹ ਉਹਦੇ ਕੋਲ ਹੀ ਜਾਓ। ਇਹ ਜਿਹੜੇ ਆਮ ਲੋਕ ਆ, ਲੋਕਾਂ ਨਾਲ ਧੋਖਾਧੜੀ ਕਰਦੇ, ਇਹਨਾਂ ਤੋਂ ਬਚੋ। ਇਹੋ ਜਿਹੇ ਹੋਰ ਵੀ ਕਾਫੀ ਏਜੰਟ ਹੈਗੇ ਨੇ ਜਿਹੜੇ ਅਹ, ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ। ਇਹ ਇਹੋ ਜਿਹੇ ਏਜੰਟ ਜਿਹੜੇ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਸਾਡਾ ਪੰਜਾਬ ਪੁਲਿਸ ਜਿਹੜਾ ਵਾ, ਇਹੋ ਜਿਹੇ ਜਾਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਹਾ ਵਾ ਤੇ ਲਗਾਤਾਰ ਪਰਚੇ ਹੋ ਰਹੇ ਨੇ।
ਮੈਂ ਅਹ, ਅਹ, ਆਪਣੀ ਅਹ, ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਅਹ, ਜਿਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰਨ ਤੇ ਨਾ ਖਿਲਵਾੜ ਕਰਨ।